ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਗੁਰਦਾਸਪੁਰ ਮੈਡੀਸਿਟੀ ਦੀ ਟੀਮ ਅੱਜ ਤੁਹਾਨੂੰ ਇਹ ਇੱਕ ਖੁਸ਼ਖਬਰੀ ਦੇ ਰਹੇ ਹਾਂ ਕਿ ਸਾਡੇ ਹਸਪੀਟਲ ਵਿੱਚ 27 ਨਵੰਬਰ ਦਿਨ ਵੀਰਵਾਰ ਨੂੰ ਫੋਰਟਿਸ ਹਸਪੀਟਲ ਦੇ ਮਾਹਰ ਹਾਰਟ ਦੇ ਕਾਰਡੀਓਲੋਜਿਸਟ ਜਿਹੜੇ ਡਾਕਟਰ ਹੁੰਦੇ ਆ, ਉਹ ਆ ਰਹੇ ਆ ਆਪਣੀਆਂ ਸਰਵਿਸਿਜ਼ ਦੇਣ ਲਈ। ਕੱਲ ਨੂੰ ਉਹ ਇੱਥੇ ਫ੍ਰੀ OPD ਕਰਨਗੇ, ਹਾਰਟ ਦੇ ਜਿੰਨੇ ਪੇਸ਼ੈਂਟਸ ਹੈ ਉਹਨਾਂ ਦਾ ਚੈੱਕਅਪ ਫ੍ਰੀ ਕਰਨਗੇ। ਉਸ ਤੋਂ ਬਾਅਦ ਜਿਹੜੀ ECG ਜਾਂ ਕੋਈ ਸ਼ੂਗਰ ਦੇ ਟੈਸਟ, ਉਹ ਵੀ ਫ੍ਰੀ ਕੀਤੇ ਜਾਣਗੇ। ਨਾਲ ਹੀ ਅਸੀਂ ਇਹ ਤੁਹਾਨੂੰ ਦੱਸ ਦਈਏ ਕਿ ਫੋਰਟਿਸ ਹਸਪੀਟਲ ਨਾਲ ਗੁਰਦਾਸਪੁਰ ਮੈਡੀਸਿਟੀ ਕੋਲੈਬੋਰੇਟਡ ਹੈ। ਉੱਥੋਂ ਜਿਹੜੇ ਸਪਾਈਨ ਦੇ ਨਿਊਰੋਸਰਜਨ, ਜਿਹੜੇ ਕਿ ਦਿਮਾਗ ਔਰ ਸਪਾਈਨ ਦੇ ਐਕਸਪਰਟ ਹੁੰਦੇ ਆ, ਉਹ ਵੀ ਸਾਡੇ ਕੋਲ ਅਵੇਲੇਬਲ ਹੁੰਦੇ ਆ। ਜਿਸ ਕਿਸੇ ਨੂੰ ਵੀ ਇਹਦੀ ਲੋੜ ਹੋਏ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਹੈ। 27 ਨਵੰਬਰ ਨੂੰ ਵੀਰਵਾਰ ਨੂੰ ਜਿਹੜਾ ਕੈਂਪ ਲੱਗਣ ਜਾ ਰਿਹਾ ਹੈ, ਉਹਦੇ ਵਿੱਚ ਅਸੀਂ ਤੁਹਾਨੂੰ ਦੱਸ ਦਈਏ ਕਿ ਹਾਰਟ ਰਿਲੇਟਡ ਸਾਰੀਆਂ ਬਿਮਾਰੀਆਂ ਦਾ ਫ੍ਰੀ ਚੈੱਕਅਪ ਕੀਤਾ ਜਾਏਗਾ। ਆਪਣੇ ਆਪ ਦਾ ਧਿਆਨ ਰੱਖ ਕੇ ਅਸੀਂ ਹਰ ਬੰਦਾ ਆਪਣਾ ਚੈੱਕਅਪ ਜ਼ਰੂਰ ਕਰਾਈਏ, ਸੋ that ਜੇ ਸਾਡੇ ਕੋਲ ਬਾਡੀ 'ਚ ਕੋਈ ਦਿੱਕਤ ਹੈਗੀ ਹੈ ਤਾਂ ਅਰਲੀ ਡਿਟੈਕਟ ਹੋ ਜਾਏ ਐਂਡ ਉਹਦਾ ਇਲਾਜ ਕਰਾਇਆ ਜਾ ਸਕੇ।
ਸੋ ਕੱਲ ਗੁਰਦਾਸਪੁਰ ਮੈਡੀਸਿਟੀ ਦੀ ਸਾਰੀ ਟੀਮ ਵੱਲੋਂ ਕੱਲ 27 ਨਵੰਬਰ ਦਿਨ ਵੀਰਵਾਰ ਔਰ ਗੁਰਦਾਸਪੁਰ ਮੈਡੀਸਿਟੀ ਦੇ ਵਿੱਚ ਕਾਰਡੀਓਲੋਜਿਸਟ ਜਿਹੜੇ ਕਿ ਫੋਰਟਿਸ ਤੋਂ ਆ ਰਹੇ ਨੇ ਤੇ ਫ੍ਰੀ ਚੈੱਕਅਪ ਕਰਨਗੇ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਇਸ ਕੈਂਪ ਦਾ ਵੱਧ ਤੋਂ ਵੱਧ ਜਿਹੜਾ ਹੈ ਉਹ ਲਾਭ ਉਠਾਓ।